ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel always online ਉੱਪਰ। ਹਾਂਜੀ ਦੋਸਤੋ, ਆਪਾਂ ਆਫੀਸ਼ੀਅਲ ਵੈਬਸਾਈਟ ਦੇ ਉੱਪਰ ਆ ਚੁੱਕੇ ਹਾਂ ਡਿਸਟ੍ਰਿਕਟ ਕੋਰਟ ਪਟਿਆਲਾ ਦੀ। ਹਾਂਜੀ, ਪਟਿਆਲਾ ਡਿਸਟ੍ਰਿਕਟ ਕੋਰਟ ਵੱਲੋਂ ਜਿਹੜੀ ਹੈਗੀ ਆਪਣੀ ਇੱਕ ਵੈਕੰਸੀਜ਼ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਟਾਈਟਲ ਦੇਖ ਲੈਂਦੇ ਹਾਂ, Public notice for the post of clerk, ad hoc basis ਦੇ ਉੱਪਰ ਜਿਹੜੀ ਇਹ ਵੈਕੰਸੀ ਨਿਕਲੀ ਹੈ ਤੇ ਇੱਕ ਤਰੀਕ ਦੇ ਉਹਦੇ ਫਾਰਮ ਸਟਾਰਟ ਹੋ ਚੁੱਕੇ ਨੇ ਤੇ ਐਂਡ ਡੇਟ ਆਪਾਂ ਚੌਦਾਂ ਅਗਸਤ ਇਸ ਦੇ ਵਿੱਚ ਦਿੱਤੀ ਹੋਈ ਹੈ ਤੇ ਆਪਾਂ ਉਹ ਫਾਈਲ ਤੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਲਵਾਂਗੇ। ਹਾਂਜੀ ਦੋਸਤੋ, ਤੁਸੀਂ ਵੀ ਜਿਹੜੀ ਆਪਾਂ ਸਰਚ ਕਰਾਂਗੇ ਪਟਿਆਲਾ ਡਿਸਟ੍ਰਿਕਟ ਕੋਰਟ ਤਾਂ ਇਸ ਤੇ ਉਸ ਤੋਂ ਬਾਅਦ ਰਿਕਰੂਟਮੈਂਟ ਤੇ ਜਾ ਕੇ ਇਸ ਪੇਜ ਤੇ ਆਪਾਂ ਆ ਜਾਵਾਂਗੇ ਤੇ ਇੱਥੇ ਆਉਣ ਤੋਂ ਬਾਅਦ ਤੁਸੀਂ ਵੀ ਆਪਣਾ ਜਿਹੜਾ ਹੈਗਾ ਇੱਥੋਂ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਆਪਣੇ ਕੋਲ ਨੋਟੀਫਿਕੇਸ਼ਨ ਡਾਊਨਲੋਡ ਪਿਆ, ਜੇਕਰ ਤੁਸੀਂ ਇੱਥੇ ਕਲਿੱਕ ਕਰਦੇ ਹੋ, ਆਪਣਾ ਡਾਊਨਲੋਡ ਅਗੇਨ ਆ ਚੁੱਕਿਆ, ਆਪਾਂ ਦੁਬਾਰੇ ਤੋਂ ਜਿਹੜਾ ਨੋਟੀਫਿਕੇਸ਼ਨ ਡਾਊਨਲੋਡ ਕਰ ਲੈਣਾ। ਤੇ ਉਸ ਤੋਂ ਬਾਅਦ ਦੋਸਤੋ, ਆਪਾਂ ਨੋਟੀਫਿਕੇਸ਼ਨ ਤੇ ਆ ਚੁੱਕੇ ਹਾਂ ਤੇ ਤੇਰਾਂ ਇਸ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ ਨੇ ਤੇ ਤੇਰਾਂ ਪੋਸਟਾਂ ਦੇ ਵਿੱਚ ਆਪਾਂ ਜਨਰਲ ਕੈਂਡੀਡੇਟ ਲਈ ਤਿੰਨ ਤੇ ਐਸਸੀ ਮਜ਼੍ਹਬੀ ਸਿੱਖ ਵਾਲਮੀਕੀ ਲਈ ਇੱਕ ਪੋਸਟ ਤੇ ਓਦਰਸ ਐਸਸੀ ਲਈ ਚਾਰ ਪੋਸਟਾਂ ਤੇ ਫਿਜ਼ੀਕਲ ਹੈਂਡੀਕੈਪਟ ਕੈਂਡੀਡੇਟ ਲਈ ਇੱਕ ਪੋਸਟ ਹੈ ਤੇ E S M E S M ਦਾ ਮਤਲਬ ਐਕਸ ਸਰਵਿਸਮੈਨ ਦੇ ਲਈ ਆਪਾਂ ਜਨਰਲ ਦੇ ਲਈ ਦੋ ਪੋਸਟਾਂ ਨੇ ਤੇ ਉਸ ਤੋਂ ਬਾਅਦ E S M S C ਲਈ ਇੱਕ ਤੇ E S M O B C ਤੇ ਬੀ ਸੀ ਲਈ ਆਪਣੀ ਹੈਗੀ ਹੈ ਇੱਕ ਪੋਸਟ। ਤੇ ਕੁਆਲੀਫਿਕੇਸ਼ਨ ਕੀ ਹੈ? ਸਭ ਤੋਂ ਪਹਿਲਾਂ ਕੁਆਲੀਫਿਕੇਸ਼ਨ ਦੇਖ ਲਿਆ। ਬੀ ਏ ਤੇ B S C candidate apply ਕਰ ਸਕਦੇ ਨੇ, ਪਰ ਪੰਜਾਬੀ ਦੇ ਵਿੱਚ, ਸੋਰੀ, ਇਹ ਦਸਵੀਂ ਦੇ ਵਿੱਚ ਪੰਜਾਬੀ ਸਬਜੈਕਟ ਕੰਪਲਸਰੀ ਤੌਰ 'ਤੇ ਤੁਹਾਡੇ ਕੋਲ ਹੋਣਾ ਚਾਹੀਦਾ ਤੇ ਅਠਾਰਾਂ ਤੋਂ ਸੈਂਤੀ ਸਾਲ ਤੱਕ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਇਹ ਜਨਰਲ ਦੇ ਲਈ ਹੈ ਤੇ ਸੈਂਤੀ ਸਾਲ ਤੇ ਬਾਕੀ ਦੇ ਕੈਟਾਗਰੀਜ਼ ਨੇ ਜੋ ਉਹਨਾਂ ਨੂੰ ਉਮਰ ਦੇ ਵਿੱਚ ਛੂਟ ਮਿਲੇਗੀ ਰੂਲ ਦੇ ਹਿਸਾਬ ਨਾਲ, ਜਿਵੇਂ ਐਸ ਸੀ ਕੈਂਡੀਡੇਟ ਨੂੰ ਪੰਜ ਸਾਲ ਦੀ ਤੇ ਐਸ ਟੀ ਕੈਂਡੀਡੇਟ ਨੂੰ ਵੀ ਪੰਜ ਸਾਲ ਦੀ ਤੇ ਓ ਬੀ ਸੀ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਤਿੰਨ ਸਾਲ ਤੱਕ ਦੀ ਛੂਟ ਮਿਲਦੀ ਹੈ। ਤੇ ਜਿਹੜੀ ਆਪਣੀ ਪੇ ਸਕੇਲ ਹੈ ਉਹ ਡਿਪਟੀ ਕਮਿਸ਼ਨਰ ਫਿਕਸ ਕਰਨਗੇ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ, ਦੇਖੋ ਜੀ, the venue and dates of written test ਦਾ ਜਿਹੜਾ ਇਹ ਦੱਸਿਆ ਜਾਵੇਗਾ, ਬਾਅਦ ਵਿੱਚ ਦੱਸਿਆ ਜਾਏਗਾ। ਵੈਬਸਾਈਟ ਤੁਸੀਂ ਜਿਹੜੀ ਚੈੱਕ ਕਰਦੇ ਰਹਿਣਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਜਦੋਂ ਇਸ ਦੀ ਡੇਟ ਚੌਦਾਂ ਅਗਸਤ ਲੰਘ ਗਈ ਤਾਂ ਉਸ ਤੋਂ ਬਾਅਦ ਇਹ ਆਪਣੀ ਜਿਹੜੀ ਇਨਫੋਰਮੇਸ਼ਨ ਦੇਣਗੇ। ਤੇ ਸਾਡੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲੈਣਾ, ਜਿਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲੇਗੀ ਡਿਸਟ੍ਰਿਕਟ ਕੋਰਟ ਵੱਲੋਂ ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇੰਗਲਿਸ਼ ਇਹ ਦਾ ਟੈਸਟ ਹੋਏ, ਜਨਰਲ ਨੌਲੇਜ ਤੇ computer preparation test, typing test, ਜਿਸ ਤਰ੍ਹਾਂ ਦੀ ਵੀ ਨੌਲੇਜ ਹੈ, ਜਿਹੜੀ ਇਹ ਇਨਫੋਰਮੇਸ਼ਨ ਹੈ, ਉਹ ਆਪਣੀ ਜਿਹੜੀ ਵੈਬਸਾਈਟ ਹੈ ਇਹਨਾਂ ਨੇ ਲਿੰਕ ਵੀ ਦੇ ਦਿੱਤਾ ਹੈ, ਇਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ। ਜੇ ਚੌਦਾਂ ਤਰੀਕ ਇਸ ਦੀ ਲਾਸਟ ਹੈ, ਫਿਰ ਤਾਂ ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਉਸ ਤੋਂ ਬਾਅਦ ਆਪਾਂ ਐਪਲੀਕੇਸ਼ਨ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਥੇ ਤੁਸੀਂ ਆਪਣੀ ਸੋਹਣੀ ਜਿਹੀ ਫੋਟੋ ਲਾਣੀ ਹੈ ਤੇ ਇਸ ਤਰੀਕੇ ਨਾਲ ਟੇਢੇ ਜਿਹੇ ਆਪਾਂ ਨੇ ਸਾਈਨ ਇਸ ਦੇ ਉੱਪਰ ਕਰ ਦੇਣੇ ਤੇ ਉਸ ਤੋਂ ਬਾਅਦ ਆਪਾਂ ਨੇ ਇੱਥੇ ਸੋਹਣਾ ਜਿਹਾ ਨਾਮ ਲਿਖ ਦੇਣਾ, ਵੱਡੇ ਅੱਖਰਾਂ ਦੇ ਵਿੱਚ, ਨੋਟ ਕਰਿਓ, ਵੱਡੇ ਅੱਖਰਾਂ ਦੇ ਵਿੱਚ ਲਿਖਣਾ। ਤੇ ਇੱਥੇ ਆਪਣੇ ਪਿਤਾ ਜੀ ਦਾ ਨਾਮ, ਜੇਕਰ ਤੁਸੀਂ ਮੈਰਿਡ ਫੀਮੇਲ ਕੈਂਡੀਡੇਟ ਹੋ ਤਾਂ ਤੁਸੀਂ ਆਪਣੇ ਘਰ ਵਾਲੇ ਦਾ ਨਾਮ ਲਿਖ ਸਕਦੇ ਹੋ ਤੇ ਪਰਮਾਨੈਂਟ ਐਡਰੈਸ ਆਪਣਾ ਜੋ ਵੀ ਪਰਮਾਨੈਂਟ ਐਡਰੈਸ ਹੈ ਉਹ ਆਪਾਂ ਇਸ ਦੇ ਵਿੱਚ ਲਿਖ ਦੇਵਾਂਗੇ। ਤੇ ਉਸ ਤੋਂ ਬਾਅਦ ਕਰੋਸਪੋਂਡਿੰਗ ਐਡਰੈਸ। ਕਰੋਸਪੋਂਡਿੰਗ ਐਡਰੈਸ ਕੀ ਹੁੰਦਾ ਹੈ? ਜਿਸ ਐਡਰੈਸ 'ਤੇ ਤੁਸੀਂ ਇਸ ਸਮਾਂ ਰਹਿ ਰਹੇ ਹੋ, ਤੇ ਪਰਮਾਨੈਂਟ ਐਡਰੈਸ ਜਿਹੜਾ ਤੁਹਾਡਾ ਪਰਮਾਨੈਂਟ ਐਡਰੈਸ ਹੈ। ਜੇਕਰ ਦੋਵੇਂ ਸੇਮ ਨੇ ਤਾਂ ਸੇਮ ਤੁਸੀਂ ਫਿਲ ਅਪ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਡੇਟ ਆਫ ਬਰਥ ਦੱਸ ਦੇਣੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕਿੰਨੇ ਸਾਲ ਦੇ, ਕਿੰਨੇ ਮਹੀਨੇ ਦੇ ਤੇ ਕਿੰਨੇ ਦਿਨਾਂ ਦੇ ਹੋ ਚੁੱਕੇ ਹੋ, ਤੇ ਸੋਲਾਂ ਸਾਲ ਦੇ ਕੈਂਡੀਡੇਟ ਅਪਲਾਈ ਨਹੀਂ ਕਰ ਸਕਦੇ। ਤੇ ਉਸ ਤੋਂ ਬਾਅਦ ਡਿਟੇਲ ਆਫ ਡਿਗਰੀ ਦੇਣੀ ਆਪਾਂ ਨੇ, ਜੋ ਵੀ ਤੁਹਾਡੀ ਜਿਹੜੀ ਆਪਣੀ ਡਿਗਰੀ ਦੀ ਡਿਟੇਲ ਦੇਣੀ ਹੈ। ਡਿਪਲੋਮਾ ਡਿਪਲੋਮਾ ਇਨ ਕੰਪਿਊਟਰ ਜੇਕਰ ਹੈ ਤਾਂ ਦੇ ਸਕਦੇ ਹੋ, ਤੇ ਨੈਸ਼ਨੈਲਿਟੀ ਦਾ ਇਹ ਤੁਸੀਂ ਇੰਡੀਅਨ ਇੱਥੇ ਪਾ ਸਕਦੇ ਹੋ। ਐਕਸਪੀਰੀਅੰਸ ਹੈ ਤਾਂ ਤੁਸੀਂ ਆਪਣਾ ਜੈਸ ਨੋ ਕਰ ਸਕਦੇ ਹੋ। ਤੇ ਆਪਣੀ ਕੈਟਾਗਰੀ ਇੱਥੇ ਆਪਾਂ ਨੇ ਟਿੱਕ ਲਾ ਦੇਣਾ, ਜੋ ਵੀ ਤੁਹਾਡੀ ਕੈਟਾਗਰੀ ਹੋਵੇਗੀ। ਤੇ ਉਸ ਤੋਂ ਬਾਅਦ ਆਪਾਂ ਲਿਸਟ ਆਫ ਡਾਕੂਮੈਂਟ ਜਿਹੜੇ ਆਪਣੇ ਅਟੈਚ ਕਰਨੇ ਨੇ, ਉਹਨਾਂ ਦਾ ਇੱਥੇ ਨਾਂ ਲਿਖ ਦੇਣਾ। ਕਿਹੜੇ ਕਿਹੜੇ ਡਾਕੂਮੈਂਟ ਨੇ ਉਹ ਆਪਾਂ ਲਾਸਟ ਦੇ ਵਿੱਚ ਦੱਸਣ ਬਾਰੇ ਹਾਂ। ਤੇ ਸਪੈਸ਼ਲ ਤੇ ਇਹਨਾਂ ਨੂੰ ਆਪਾਂ ਨੇ ਖਾਲੀ ਛੱਡ ਦੇਣਾ, ਤੇ ਆਪਾਂ ਇੱਥੇ ਫਿਲ ਅਪ ਜਿਹੜਾ ਆਪਣਾ ਫੋਨ ਨੰਬਰ ਕਰ ਦੇਣਾ, ਕਿਸੇ ਹੋਰ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਇੱਥੇ ਈਮੇਲ ਆਪਣਾ ਐਡਰੈਸ ਹੈ ਜੋ ਲਿਖ ਦੇਣਾ, ਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਜੋ ਵੀ ਤੁਹਾਡੀ ਹਾਈਐਸਟ ਕੁਆਲੀਫਿਕੇਸ਼ਨ ਹੈ ਉਹ ਇੱਥੇ ਆਪਾਂ ਨੇ ਲਿਖਣਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨੀਚੇ, ਇੱਥੇ ਆਪਣੇ ਦਸਵੀਂ ਦੀ ਡਿਟੇਲ ਭਰ ਦੇਣੀ ਹੈ, ਕਿੰਨੇ ਸੰਨ ਵਿੱਚ ਤੁਸੀਂ ਕੀਤੀ ਸੀ ਤੇ ਕਿਹੜਾ ਬੋਰਡ ਸੀਗਾ ਤੇ ਕਿੰਨੇ ਮਾਰਕ ਆਏ, ਤੇ ਪਰਸੈਂਟੇਜ ਆਪਾਂ ਨੇ ਲਿਖ ਦੇਣੀ ਹੈ, ਟੋਟਲ ਵਿੱਚੋਂ ਕਿੰਨੇ ਆਏ। ਠੀਕ ਹੈ ਜੀ, ਟੋਟਲ ਇੱਕ ਪਾਸੇ ਟੋਟਲ ਲਿਖ ਦੇਣਾ, ਇੱਕ ਪਾਸੇ ਤੁਸੀਂ ਦੇਖ ਸਕਦੇ ਜਿਵੇਂ ਛੇ ਸੌ ਪੰਜਾਹ ਦਾ ਆਪਣਾ ਜਿਹੜਾ ਇਹ ਦਸਵੀਂ ਦਾ ਐਗਜ਼ਾਮ ਹੁੰਦਾ, ਛੇ ਸੌ ਪੰਜਾਹ ਹੈ ਇਹ, ਤੇ ਆਪਾਂ ਇਸ ਪਾਸੇ ਲਿਖ ਸਕਦੇ ਹਾਂ ਇਸ ਤਰੀਕੇ ਨਾਲ ਚਾਰ ਸੌ ਚਾਲੀ ਜਿੰਨੇ ਵੀ ਤੁਹਾਨੂੰ ਆਏ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਗ੍ਰੈਜੂਏਸ਼ਨ ਦੀ ਡਿਟੇਲ ਆਪਾਂ ਨੇ ਨੀਚੇ ਫਿਲਅਪ ਕਰ ਦੇਣੀ ਉਸੇ ਤਰੀਕੇ ਨਾਲ। ਤੇ ਉਸ ਤੋਂ ਬਾਅਦ ਐਕਸਪੀਰੀਅੰਸ ਦੀ ਡਿਟੇਲ ਜੇਕਰ ਤੁਹਾਡੇ ਕੋਲ ਹੈ ਤਾਂ ਆਪਣੇ ਹਿਸਾਬ ਨਾਲ ਲਿਖ ਲੈਣਾ। ਤੇ ਇਸ ਤੋਂ ਬਾਅਦ ਤੁਸੀਂ ਪੈਲੇਸ ਕਿੱਥੋਂ ਅਪਲਾਈ ਫੋਰਮ ਨੂੰ ਕਰ ਰਹੇ ਹੋ ਤੇ ਡੇਟ ਕਿੰਨੀ ਤਰੀਕ ਨੂੰ ਫੋਰਮ ਫਿਲਅਪ ਕੀਤਾ, ਤੇ ਇੱਥੇ ਆਪਣੇ ਸੋਹਣੇ ਜਿਹੇ ਸਾਈਨ ਮਾਰ ਦੇਣਾ। ਹਾਂਜੀ, copy of date of birth the proof ਦੇਣਾ, ਤੁਸੀਂ ਦਸਵੀਂ ਦਾ ਸਰਟੀਫਿਕੇਟ ਇਸ ਦੇ ਥਾਂ 'ਤੇ ਦੇ ਸਕਦੇ ਹੋ। ਤੇ ਕਾਪੀ ਆਫ ਡਾਕੂਮੈਂਟ ਕੁਆਲੀਫਿਕੇਸ਼ਨ ਦਾ ਜਿਹੜਾ ਤੁਸੀਂ ਦੇਣਾ ਆਪਣਾ ਡਾਕੂਮੈਂਟ, ਇਸ ਦੇ ਵਿੱਚ ਕੀ ਹੋਵੇਗਾ, ਬੀ ਏ ਦਾ ਜਿਹੜਾ ਤੁਸੀਂ ਡਾਕੂਮੈਂਟ ਦੇ ਸਕਦੇ ਹੋ, ਤੇ ਕਾਪੀ ਆਫ ਆਧਾਰ ਕਾਰਡ, ਤੇ ਇਸ ਤੋਂ ਬਾਅਦ ਪਾਸਪੋਰਟ ਸਾਈਜ਼ ਦੀਆਂ ਦੋ ਫੋਟੋ ਕਾਪੀਆਂ ਫੋਟੋਗ੍ਰਾਫਸ ਦੇਣੀਆਂ ਨੇ, ਕਾਪੀ ਆਫ ਕਾਸਟ ਸਰਟੀਫਿਕੇਟ ਤੇ ਕਾਪੀ ਆਫ ਐਕਸਪੀਰੀਅੰਸ ਸਰਟੀਫਿਕੇਟ ਤੇ ਅਦਰ ਡਾਕੂਮੈਂਟ if ਐਨੀ। ਜੋ ਵੀ ਡਾਕੂਮੈਂਟ ਤੁਸੀਂ ਜਿਵੇਂ ਡੋਮੀਸਾਈਲ ਸਰਟੀਫਿਕੇਟ ਦੇਣਾ, ਬੈਕਵਰਡ ਰੂਰਲ ਏਰੀਆ, ਜੋ ਵੀ ਡਾਕੂਮੈਂਟ ਦੇਣਾ ਚਾਹੁੰਦੇ ਤੁਸੀਂ ਦੇ ਸਕਦੇ ਹੋ। ਤੇ ਜ਼ਰੂਰੀ ਕੀ ਨੇ, ਡੇਟ ਆਫ ਬਰਥ ਦਾ ਜੇਕਰ ਸਰਟੀਫਿਕੇਟ ਤੁਸੀਂ ਦੇਣਾ ਚਾਹੁੰਦੇ ਹੋ ਤੁਹਾਡਾ ਡੇਟ ਆਫ ਬਰਥ ਦਾ ਦੇ ਸਕਦੇ ਹੋ, ਨਹੀਂ ਤੁਸੀਂ ਦਸਵੀਂ ਦਾ ਸਰਟੀਫਿਕੇਟ ਇੱਥੇ ਚੱਲੇਗਾ। ਤੇ ਇਸ ਤੋਂ ਬਾਅਦ ਆਪਾਂ ਕਾਪੀ ਆਫ ਡਾਕੂਮੈਂਟ ਕੁਆਲੀਫਿਕੇਸ਼ਨ ਦਾ ਜਿਹੜਾ ਤੁਹਾਡਾ ਬੀ ਏ ਦਾ ਹੈਗਾ, ਬੀ ਐਸ ਸੀ ਦਾ ਉਹ ਦੇਣਾ, ਤੇ ਦਸਵੀਂ ਦਾ ਸਰਟੀਫਿਕੇਟ ਜਿਹੜਾ ਤੁਹਾਡਾ ਹੈਗਾ ਉਹ ਕੁਆਲੀਫਿਕੇਸ਼ਨ ਜਿਹੜਾ ਤੁਸੀਂ ਦਸਵੀਂ ਦੀ ਪੰਜਾਬੀ ਕੀਤੀ ਹੈ ਉਹ ਵੀ ਸਬੂਤ ਹੈ, ਉਹ ਤੁਸੀਂ ਜ਼ਰੂਰ ਨਾਲ ਲਗਾ ਦੇਣਾ। ਤੇ ਜਿੰਨੇ ਵੀ ਇਹ ਡਾਕੂਮੈਂਟ ਨੇ ਉਹਨਾਂ 'ਤੇ ਆਪਣੇ ਸੋਹਣੇ ਸੋਹਣੇ ਸਾਰਿਆਂ ਦੇ ਉੱਪਰ ਸਾਈਨ ਜ਼ਰੂਰ ਕਰ ਦੇਣੇ ਨੇ, ਸਿਗਨੇਚਰ ਜ਼ਰੂਰ ਕਰਨੇ ਨੇ।
ਹੁਣ ਫੋਰਮ ਆਪਣਾ ਫਿਲਅਪ ਜਿਹੜਾ ਫਿਲਅਪ ਹੈ ਹੋ ਚੁੱਕਿਆ, ਤੇ ਕਿਹੜੇ ਐਡਰੈਸ 'ਤੇ ਭੇਜਣਾ? ਹਾਂਜੀ ਦੋਸਤੋ, ਇਹਨਾਂ ਨੇ ਐਡਰੈਸ ਦੇ ਦਿੱਤਾ ਹੈ, post office of the district and session ਜੱਜ ਪਟਿਆਲਾ। ਹਾਂਜੀ, ਇਹ ਐਡਰੈਸ ਟੂ ਲਿਖ ਕੇ ਤੁਸੀਂ ਜਿਹੜਾ ਲਿਖ ਦਿਓ। ਤੇ ਆਪਾਂ ਉਸ ਤੋਂ ਬਾਅਦ ਆਪਣਾ ਹੈਗਾ ਪਿੰਨ ਕੋਡ। ਪਿੰਨ ਕੋਡ ਤੁਸੀਂ ਕੀ ਲਿਖਣਾ ਹੈ? ਇੱਕ ਸੌ ਸੰਤਾਲੀ ਇੱਕ ਸੌ ਦੋ। ਜਿਹੜਾ ਇਹ ਪਿੰਨ ਕੋਡ ਹੈ, ਇਸ ਦੇ ਉੱਪਰ ਤੁਸੀਂ ਜਿਹੜਾ ਆਪਣੇ ਡਾਕੂਮੈਂਟ ਨੇ ਸੈਂਡ ਕਰ ਦੇਣੇ ਨੇ ਅਤੇ ਉਹਨਾਂ ਕੋਲ ਜਿਹੜੇ ਹੈਗੇ ਨੇ ਪਹੁੰਚ ਜਾਣਗੇ। ਅਤੇ ਜਦੋਂ ਵੀ ਇਨਫੋਰਮੇਸ਼ਨ ਆਈ ਕਿਸੇ ਤਰ੍ਹਾਂ ਦੀ ਹੋਰ ਪਟਿਆਲਾ ਜਿਹੜੀ ਕਲਰਕ ਭਰਤੀ ਦੇ ਰਿਲੇਟਡ, ਤਾਂ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇ ਦੇਵਾਂਗੇ ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਮਿਲਾਂਗੇ ਛੇਤੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।